ਇੱਧਰੋਂ ਕਰਨਾ ਹੁਣ, ਕਿੱਧਰੋਂ, ਕਿੱਧਰ ਗਏ DPM ਸਾਹਿਬ? ਹਾਂਜੀ, ਬਸ ਠੀਕ। ਇਹ ਉਰੋਂ ਸਟਾਰਟ ਹੋਈ ਹੈ ਨਾ?
ਹਾਂਜੀ, ਉਰੋਂ ਸਟਾਰਟ ਹੋਈ ਹੈ ਰੋਡ ਦੇ ਉੱਪਰੋਂ।
ਇਹ ਫਿਰ ਕਿੰਨੀ ਜਗ੍ਹਾ ਸੀਗੀ ਇਹ ਟੋਟਲ?
ਇਹ ਹੈਗੇ ਜੀ 25-30 ਕਿੱਲੇ ਹੈਗੇ ਜੀ, ਮੰਨ ਲਓ।
ਉਹ ਗਾਹਾਂ ਤੱਕ ਉਹ ਮੱਕੀ ਨੂੰ ਵੀ ਸੇਕ ਲੱਗ ਗਈ, ਉਹ ਸਿਰੇ ਤੇ ਜਾ ਕੇ ਪਰਲੇ ਪਾਸੇ ਯਾਨੀ ਗੱਡੀ ਆ ਗਈ ਟਾਈਮ ਤੇ।
ਹਾਂ।
ਫਿਰ ਬੁਝ ਗਈ ਜੀ।
ਮੱਚ ਗਈ, ਉਹਦੇ ਡੱਕੇ ਜਿੰਨੇ ਡੱਕੇ ਪਏ ਤੇ ਲੱਕੜਾਂ ਉਹ ਮੱਚ ਗਈ।
ਉਹ ਬੰਦਾ ਉਹ ਸਮਾਧ ਲਵੇ ਡਿੱਗਿਆ ਜੀ ਬਸ, ਉੱਥੋਂ ਨੀ।
ਇਹ ਸੀਗੀ ਤਾਂ ਨਾੜ ਹੀ ਸੀ ਸਾਰੀ।
ਹਾਂ ਜੀ, ਨਾੜ ਤੀ।
ਡਿੱਗਿਆ ਜਿਹੜਾ ਫੁਕਿਆ ਇੱਥੇ।
ਕਿੱਥੇ ਕੁ?
ਉਹ ਸਮਾਧ ਦੇ ਲਵੇ ਜੀ, ਪਿਛਲੇ ਪਾਸੇ।
ਦੇਖਿਆ ਜੀ, ਪਤਾ ਨਹੀਂ, ਸਾਰੇ ਬੰਦੇ ਆਪਦੇ ਆਪਦੇ ਕੰਮ ਲੱਗੇ ਹੋਏ ਤੇ ਉਹ ਤਾਂ ਬਾਅਦ ਚ ਦੇਖਿਆ ਵੀ ਵਿੱਚ ਡਿੱਗੇ।
ਅੱਛਾ, ਇਹ ਕੈਦੋਪੁਰ ਹੈ ਨਾ?
ਹਾਂਜੀ, ਕੈਦੋਪੁਰ।
ਕੈਦੋਪੁਰ। ਹਾਂ। ਬੜਾ ਮਾੜਾ ਕੰਮ ਹੋਇਆ ਜੀ ਉਹ ਤਾਂ। ਚਲੋ, ਜੇਰੇ ਹਾਂ, ਜੇਰੇ ਇਲਾਜ ਹੁਣ ਉਹ ਹੈਗਾ ਉੱਥੇ PG।
ਬੰਦੇ ਦਾ ਜ਼ਿਆਦਾ। ਹਾਂਜੀ, PG।
ਮੇਰੀ ਡਾਕਟਰ ਬਲਬੀਰ ਸਿੰਘ ਜੀ ਨਾਲ, ਜਿਹੜੇ ਆਪਣੇ ਹੈਲਥ ਮਿਨਿਸਟਰ ਸਾਹਿਬ ਨੇ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਹੈ।
ਹਾਂਜੀ, ਹਾਂਜੀ। ਠੀਕ ਹੈ ਜੀ।
ਤੇ ਉਹ ਉੱਧਰ ਅੰਮ੍ਰਿਤਸਰ ਸਾਈਡ ਗਏ ਸੀਗੇ।
ਠੀਕ ਹੈ ਸਰ।
ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਨਾਲ ਦੀ ਨਾਲ ਮੈਨੂੰ ਕਿਹਾ, ਕਹਿੰਦੇ ਵੀ ਤੁਸੀਂ ਇਮੀਡੀਏਟਲੀ ਉੱਥੇ ਪਹੁੰਚੋ।
ਠੀਕ ਹੈ ਸਰ।
ਸੋ ਆਪਣਾ ਫਰਜ਼ ਬਣਦਾ ਜੀ, ਉਹਨਾਂ ਦਾ ਪ੍ਰੋਪਰ ਇਲਾਜ ਹੋ ਜਾਵੇ, ਟ੍ਰੀਟਮੈਂਟ ਹੋ ਜਾਵੇ।
ਠੀਕ ਹੈ ਸਰ।
ਤਾਂ ਅਰਦਾਸ ਕਰੋ ਅਕਾਲ ਪੁਰਖ ਦੇ ਅੱਗੇ ਵੀ।
ਮਹਾਰਾਜ, ਉਹਦਾ ਕੱਦ ਹੋ ਗਿਆ, ਇਹਦਾ ਗਰੀਬ ਆਦਮੀ ਹੈ ਬਹੁਤ। ਹੋਰ ਹੀ ਗਰੀਬ ਵਿਚਾਰਾ ਨਿਆਣੇ ਨਿੱਕੇ ਵਾਲਾ ਕਿਤੋਂ ਪਿੰਡ ਛੱਡ ਕੇ ਕਿਤੇ ਹੋਰ ਆਪ ਕਿਤੇ ਹੋਰ।
ਹੋਰ ਥੋੜੀ ਉਮਰ
ਉਮਰ ਵੀ ਛੋਟੀ ਹੈ ਜੀ, 30-32 ਸਾਲ ਦੀ।
ਓਹੋ। ਚਲੋ ਕੋਈ ਨਹੀਂ, ਦੇਖੋ ਆਪਾਂ ਤਾਂ ਇਲਾਜ, ਉਹਦੇ ਇਲਾਜ ਦੀ ਕਮੀ ਨਹੀਂ ਛੱਡਦੇ, ਇਲਾਜ ਟੌਪ ਦਾ ਕਰਾਵਾਂਗੇ। ਬਾਕੀ
ਉਹ ਤਾਂ ਇੱਥੇ ਰਜਿੰਦਰਾ 'ਚ ਵੀ ਪੂਰਾ ਵਧੀਆ ਇਲਾਜ ਹੋਇਆ ਜੀ।
ਨਹੀਂ, ਚਲੋ ਪਤਾ ਕੀ ਹੈ ਜੀ, ਆਪਣਾ ਤਾਂ ਫਰਜ਼ ਬਣਦਾ ਵੀ ਇਲਾਜ ਉਹਨੂੰ ਟੌਪ ਦਾ।
ਹਾਂ ਜੀ, ਹਾਂ, ਜਾਨ ਬਚ ਰਹੀ
ਹਾਂ, ਜਾਨ ਤਾਂ ਦੇਖੋ ਅਕਾਲ ਪੁਰਖ ਦੇ ਹੱਥ 'ਚ ਆ ਹੁਣ।
ਠੀਕ ਹੈ। ਤਾਂ ਉਹਨੇ ਆਪਾਂ ਕਿਹੜਾ ਰੱਬ ਆ, ਆਪਣਾ ਤਾਂ ਇੱਕੋ ਕੰਡਾ ਕਰਨਾ ਵੀ ਆਪਾਂ ਦਵਾਈਆਂ ਹੋਰ ਵਧੀਆ ਦਈਏ ਦਵਾਈ।
ਨਹੀਂ ਨਹੀਂ, ਚਲੋ ਕੋਈ ਨਹੀਂ।
ਹਾਂ ਜੀ, ਉਹ ਗੱਲ।
ਚਲੋ। ਇਹ ਬੜੀ ਮੰਦਭਾਗੀ ਘਟਨਾ ਜੋ ਕੱਲ੍ਹ ਮੈਨੂੰ ਪਤਾ ਲੱਗੀ ਹੈ। ਅੱਜ ਮੈਨੂੰ ਡਾਕਟਰ ਬਲਬੀਰ ਸਿੰਘ ਜੀ, ਸਾਡੇ ਜੋ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਕਾਲ ਆਈ ਸੀ ਕਿ ਉਹਨਾਂ ਦੀ ਇਹ ਕਨਸਟੀਟੂਐਂਸੀ ਆ ਪਟਿਆਲਾ ਦਿਹਾਤੀ, ਜਿੱਥੇ ਇਹ ਜਿਸ ਖੇਤ 'ਚ ਅਸੀਂ ਖੜ੍ਹੇ ਹਾਂ, ਉਰੇ ਕਣਕ ਤਾਂ ਵੱਢੀ ਜਾ ਚੁੱਕੀ ਸੀ, ਪਰ ਕਣਕ ਦੀ ਨਾੜ ਖੜ੍ਹੀ ਸੀ ਜਿਹਨੂੰ ਅੱਗ ਲੱਗ ਗਈ। ਤੇ ਜਿਹਦੇ ਵਿੱਚ ਪਤਾ ਲੱਗਿਆ ਤੇ ਨਾੜ ਨੂੰ ਤਾਂ ਜਿੰਨਾ ਕੁ ਨੁਕਸਾਨ ਹੋਇਆ ਹੋਇਆ, ਕਿਸੇ ਇੱਕ ਜਿਹੜਾ ਬੰਦਾ ਸੀ ਇਸ ਖੇਤ ਓਨਰ ਦਾ ਜੋ ਸੀਰੀ ਸੀ, ਉਹਨੂੰ ਜਾਣੀ ਕਿ ਉਹਦਾ ਨੁਕਸਾਨ ਹੋਇਆ। ਸੇ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਕੀਤੀ, ਉਹ ਖੁਦ ਅੱਜ ਅੰਮ੍ਰਿਤਸਰ ਦੌਰੇ ਤੇ ਸੀਗੇ। ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਹੈ, ਅੱਜ ਉਹ ਉਧਰ ਜਿਹੜੇ ਓਟ ਕਲੀਨਿਕਸ ਸੀਗੇ, ਰੀਹੈਬਿਲਿਟੇਸ਼ਨ ਸੈਂਟਰ ਸੀ, ਡਾਕਟਰ ਬਲਬੀਰ ਸਿੰਘ ਜੀ ਖੁਦ ਉਧਰ ਗਏ ਹੋਏ ਸੀ। ਤਾਂ ਇਮੀਡੀਏਟਲੀ ਉਹਨਾਂ ਦੀ ਕਾਲ ਆਈ ਕਿ ਸੋਹਨ ਸਾਹਿਬ, ਤੁਸੀਂ ਇਮੀਡੀਏਟਲੀ ਮੇਰੀ ਕਨਸਟੀਟੂਐਂਸੀ ਵਿਖੇ ਜਾਓ, ਜਾ ਕੇ ਦੇਖੋ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਹੁੰਚੇ ਨੇ ਪਟਿਆਲਾ ਤੋਂ ਤੇ ਸਾਰੇ ਸਾਡੇ ਐਸਡੀਐਮ ਸਾਹਿਬ, ਸਾਰੇ ਜਣੇ ਅੱਜ ਅਸੀਂ ਉਰੇ ਪਹੁੰਚੇ ਹਾਂ। ਤੇ ਇੱਕ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਇਆ ਹੈ, ਤਾਂ ਇਹਦੀ ਜਿਹੜੀ ਵੀ ਕੋਈ ਮਤਲਬ ਕਿ ਜਿਹੜੀ ਤਾਂ ਮਾਲੀ ਨੁਕਸਾਨ ਹੈ, ਮਾਲੀ ਨੁਕਸਾਨ ਦੀ ਭਰਪਾਈ ਡਾਕਟਰ ਬਲਬੀਰ ਸਿੰਘ ਜੀ ਨੇ ਬਿਲਕੁਲ ਇਨਸ਼ੋਰ ਕੀਤੀ ਹੈ ਕਿ ਇੱਕ ਇੱਕ ਪੈਸਾ ਜੋ ਮਾਲੀ ਨੁਕਸਾਨ ਹੋਇਆ ਅਸੀਂ ਪੂਰਾ ਕਰ ਦਿਆਂਗੇ। ਜਿੱਥੇ ਇਹ ਥੋੜ੍ਹਾ ਜਿਹਾ ਮਤਲਬ ਕਿ ਜਾਨੀ ਨੁਕਸਾਨ ਦੀ ਗੱਲ ਕਰੀਏ, ਜਿਹੜਾ ਉਹਨੂੰ ਬਰਨ ਇੰਜਰੀਜ਼ ਹੋ ਗਈਆਂ, ਜਿਹੜਾ ਉਰੇ ਸੀਰੀ ਸੀਗਾ, ਉਹਨੂੰ ਪਹਿਲਾਂ ਉਹਨੂੰ ਉਰੋਂ ਪਟਿਆਲਾ ਰੈਫਰ ਕੀਤਾ ਗਿਆ ਸੀ, ਪਟਿਆਲੇ ਤੋਂ ਪੀਜੀਆਈ ਭੇਜ ਦਿੱਤਾ ਗਿਆ, ਉਹ ਜ਼ੇਰੇ ਇਲਾਜ ਹੈ। ਤੇ ਡਾਕਟਰ ਬਲਬੀਰ ਸਿੰਘ ਜੀ ਨੇ ਖੁਦ ਗੱਲ ਕੀਤੀ ਹੈ ਉੱਥੇ ਪੀਜੀਆਈ ਦੇ ਡਾਕਟਰਸ ਦੇ ਨਾਲ, ਕਿਉਂਕਿ ਉਹ ਖੁਦ ਹੈਲਥ ਮਿਨਿਸਟਰ ਨੇ। ਸੋ ਗੱਲ ਕਰਨ ਤੋਂ ਬਾਅਦ 'ਚੋਂ ਉਹਦੀ ਹਰ ਤਰ੍ਹਾਂ ਦੇ ਇਲਾਜ, ਕਿਸੇ ਵੀ ਕਿਸਮ ਦਾ ਜਿਹੜਾ ਉਹਨੂੰ ਇਲਾਜ ਅੱਜ ਜ਼ਰੂਰਤ ਹੈ, ਉਹ ਮੁਹੱਈਆ ਕਰਵਾਇਆ ਜਾ ਰਿਹਾ ਔਰ ਹਰ ਪੱਖੋਂ ਮਤਲਬ ਉਹਦੀ ਜਾਣੀ ਕਿ ਜਿਹੜੀ ਜਾਨ ਦੀ ਰਾਖੀ ਕਰਨਾ, ਉਹਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਸਾਡਾ। ਸੋ ਇਸ ਲਈ ਅਸੀਂ ਜਾਣੀ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਸਰ, ਇਹ ਪੰਜਾਬ ਦੇ ਵਿੱਚ
ਦੇਖੋ, ਇਹ ਮੌਸਮ ਦੇ ਵਿੱਚ ਇਮੀਡੀਏਟ ਤਬਦੀਲੀ ਕਾਰਨ ਫਸਲਾਂ ਪੱਕੀਆਂ ਖੜ੍ਹੀਆਂ ਤੇ ਇਹ ਇਮੀਡੀਏਟ ਤਬਦੀਲੀ ਮੌਸਮ 'ਚ ਆਉਣ ਕਾਰਨ ਇੱਕਦਮ ਤੁਸੀਂ ਦੇਖਿਆ ਮੌਸਮ ਬਦਲ ਗਿਆ, ਜਿਹੜੀ ਹੀਟ ਵੇਵਸ ਚੱਲ ਪਈਆਂ, ਜਿਹਦੇ ਕਾਰਨ ਕੁਛ ਕਾਰਨ ਬਣ ਰਹੇ ਨੇ। ਦੂਸਰਾ, ਕਿਤੇ ਕੋਈ ਤਾਰਾਂ ਦੀ ਥੋੜ੍ਹੀ ਬਹੁਤ ਸਪਾਰਕਿੰਗ ਹੋ ਜਾਂਦੀ ਹੈ, ਕਿਤੇ ਕਈ ਵਾਰ ਆਪਾਂ ਦੇਖਿਆ ਹੋਣਾ ਕਿਤੇ ਕੋਈ ਬੀੜੀ ਸਿਗਰਟ ਪੀਂਦੇ ਹੋਏ ਉਹ ਗਿਰ ਜਾਂਦੀ ਹੈ, ਉਹਦੇ ਕਰਕੇ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੇ ਛੋਟੀਆਂ ਛੋਟੀਆਂ ਕਈ ਕਾਰਨ ਬਣ ਜਾਂਦੇ ਨੇ ਤੇ ਕੋਈ ਸਪੈਸੀਫਿਕ ਰੀਜ਼ਨ ਤਾਂ ਹੁੰਦਾ ਨਹੀਂ। ਸੋ ਪਰ ਮਸਲਾ ਇਹ ਆ ਵੀ ਜਦੋਂ ਕਿਸੇ ਪੱਕੀ ਫਸਲ ਨੂੰ ਜਦ ਅੱਗ ਲੱਗਦੀ ਹੈ, ਜਿਹੜਾ ਨੁਕਸਾਨ ਹੈ, ਮਾਲੀ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਹੈ, ਜਿਹੜਾ ਜਾਨੀ ਨੁਕਸਾਨ ਹੁੰਦਾ ਉਹ ਕਦੇ ਵੀ ਨਹੀਂ ਭਰਿਆ ਜਾ ਸਕਦਾ। ਸੋ ਇਸ ਕਰਕੇ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇਹੀ ਜਿਹੇ ਨੁਕਸਾਨ ਹੈ ਜਿਹੜੇ, ਇਹਨਾਂ ਨੂੰ ਬਚਾਇਆ ਜਾ ਸਕੇ। ਕੱਲ੍ਹ ਜਿਵੇਂ ਉਰੇ ਫਸਲ ਨੂੰ ਅੱਗ ਲੱਗੀ, ਜਦੋਂ ਇਹ ਨਾੜ ਨੂੰ ਅੱਗ ਲੱਗੀ ਸੀ ਤਾਂ ਮੈਨੂੰ ਪਿੰਡ ਵਾਸੀਆਂ ਨੇ ਦੱਸਿਆ, ਉਰੇ ਕੈਦੋਪੁਰ ਪਿੰਡ ਪੈਂਦਾ, ਇਹ ਕੈਦੋਪੁਰ ਪਿੰਡ ਵਾਸੀਆਂ ਨੇ ਮੈਨੂੰ ਦੱਸਿਆ ਕਿ ਲੰਬੜਦਾਰ ਸਾਹਿਬ, ਸਰਪੰਚ ਹੋਣੀ ਸਾਰੇ ਜਣੇ ਉਰੇ ਖੜ੍ਹੇ ਨੇ ਕਿ ਉਰੇ ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਦੇ ਉੱਤੇ ਤੇ ਫਾਇਰ ਬ੍ਰਿਗੇਡ ਨੇ ਆ ਕੇ ਫਿਰ ਸਾਰੇ ਜਾਣੀ ਕਿ ਅੱਗੇ ਨਾ ਵੱਧ ਜਾਵੇ ਇਹ, ਪਾਣੀ ਪਾ ਕੇ ਸਾਰੀ ਦੀ ਸਾਰੀ ਇਸ ਅੱਗ ਦੇ ਉੱਤੇ ਕਾਬੂ ਕੀਤਾ। ਸੋ ਅੱਗੇ ਨੂੰ ਵੀ ਆਪਾਂ ਜਾਣੀ ਕਿ ਇਹੀ ਕਰ ਸਕਦੇ ਹਾਂ ਕਿ ਪ੍ਰਸ਼ਾਸਨ ਦੇ ਲੈਵਲ ਤੇ ਆਪਾਂ ਜਿਹੜੀਆਂ ਫਾਇਰ ਬ੍ਰਿਗੇਡਸ ਨੇ ਉਹਨਾਂ ਨੂੰ ਮਤਲਬ ਕਿ ਆਪਾਂ ਔਨ ਟੋਜ਼ ਕਰ ਸਕਦੇ ਹਾਂ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਪਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਮਨੁੱਖੀ ਬੰਦੇ ਦੇ ਹੱਥ 'ਚ ਨਹੀਂ ਹੁੰਦੀਆਂ, ਕਿਉਂਕਿ ਨੀਲੇ ਅਸਮਾਨ ਦੇ ਥੱਲੇ ਖੜ੍ਹੀ ਹੈ ਇਹ ਸਾਰੀ ਫਸਲ। ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਵੀ ਹੱਥ 'ਚ ਹੁੰਦੀਆਂ। ਸੋ ਇਸ ਕਰਕੇ ਜਿੱਥੇ ਕਿਤੇ ਵੀ ਇਹੀ ਜਿਹੀ ਕੋਈ ਦਿੱਕਤ ਹੈ, ਪੰਜਾਬ ਸਰਕਾਰ ਡਟ ਕੇ ਬਰਾਬਰ ਖੜ੍ਹੀ ਹੈ ਜੀ।
ਮੈਂ ਕੁਲਦੀਪ ਸਿੰਘ ਨੰਬਰਦਾਰ ਜੀ, ਪਿੰਡ ਕੈਦੂਪੁਰ।
ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਾਹਿਬ ਆਏ ਨੇ ਜੀ ਇੱਥੇ। ਕੱਲ ਜੋ ਇੱਥੇ ਅੱਗ ਲੱਗੀ ਸੀ ਕਿਸਾਨ ਦੇ ਖੇਤਾਂ 'ਚ ਸਾਡੇ ਪਿੰਡ ਵਿੱਚ, ਤੇ ਉਹਦਾ ਜਾਇਜ਼ਾ ਲੈਣ ਲਈ ਮੰਤਰੀ ਸਾਹਿਬ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ। ਚਲੋ ਨਾੜ ਵੀ ਕਾਫੀ ਬਚ ਗਿਆ, ਪਰ ਇੱਕ ਉਹਦੇ ਵਿੱਚ ਸਭ ਤੋਂ ਮੰਦੀ ਘਟਨਾ ਜਿਹੜੀ ਵਾਪਰੀ ਹੈ, ਇੱਕ ਮਜ਼ਦੂਰ ਜਲ ਗਿਆ ਉਹਦੇ ਵਿੱਚ ਕਾਫੀ ਹੱਦ ਤੱਕ। ਉਹਨਾਂ ਦਾ ਇਲਾਜ ਪੀਜੀਆਈ ਚੱਲਦਾ। ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਜੀ ਵੀ ਉਹਨਾਂ ਨੇ ਪੂਰਾ ਪ੍ਰੋਪਰ ਇਲਾਜ ਕਰਾਵਾਂਗੇ ਜੀ। ਮੰਤਰੀ ਸਾਹਿਬ ਦਾ ਧੰਨਵਾਦ ਜੀ।
ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਕੈਦੂਪੁਰਾ ਜੀ। ਮੰਤਰੀ ਸਾਹਿਬ ਆਏ ਤੇ ਜੀ, ਜਾਇਜ਼ਾ ਲੈ ਗਏ ਜੀ। ਅੱਗ ਲੱਗੀ ਤੀ ਜੀ ਨਾੜ ਨੂੰ। ਹਾਂਜੀ।
ਕਿਵੇਂ ਦੇਖਦੇ ਹੋ?
ਬਹੁਤ ਵਧੀਆ ਦੇਖ ਕੇ ਗਏ ਨੇ। ਹਾਂਜੀ ਸਰ, ਇਲਾਜ ਹੋ ਰਿਹਾ ਜੀ ਉਹਦਾ ਜਿਹੜਾ ਮਰੀਜ਼ ਆਪਣਾ। ਹਾਂਜੀ।
ਮੁੜ ਕੇ ਉਹ ਕਣਕ ਵੀ ਲੈ ਗਏ।